ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਜੀ ਪਹਿਲੀ ਖਬਰ ਵੱਲ। ਗੁਰਦਾਸਪੁਰ ਦੇ ਦੀਨਾ ਨਗਰ ਦੇ ਵਿੱਚ ਓਵਰਲੋਡ ਹੋਣ ਕਾਰਨ ਟਰਾਂਸਫਾਰਮਰ ਵਿੱਚ ਚੰਗਿਆੜੀਆਂ ਕੀ ਨਿਕਲੀਆਂ ਕਿ ਆਸ-ਪਾਸ ਖੜੀਆਂ ਕਾਰਾਂ ਤੱਕ ਸੜ ਕੇ ਸੁਆਹ ਹੋ ਗਈਆਂ। ਜ਼ਿਲ੍ਹੇ ਗੁਰਦਾਸਪੁਰ ਦੇ ਥਾਣਾ ਦੀਨਾਨਗਰ ਦੇ ਬਾਹਰ ਟਰਾਂਸਫਾਰਮਰ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੀਆਂ ਚੰਗਿਆੜੀਆਂ ਨਾਲ ਉੱਥੇ ਖੜੀਆਂ ਕਾਰਾਂ ਨੂੰ ਅੱਗ ਲੱਗ ਗਈ। ਅੱਗ ਦੀ ਲਪੇਟ ਵਿੱਚ ਆਉਣ ਨਾਲ ਚਾਰ ਕਾਰਾਂ ਕਾਰਾਂ ਸੜ ਕੇ ਸੁਆਹ ਹੋ ਗਈਆਂ। ਥਾਣੇ ਅੰਦਰ ਜਗ੍ਹਾ ਦੀ ਘਾਟ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਅਤੇ ਹਾਦਸਾਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋ ਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਕੰਧ ਨਾਲ ਰੱਖਿਆ ਗਿਆ ਹੈ। ਉੱਥੇ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਹਨ। ਰਾਤ ਕਰੀਬ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਟਰਾਂਸਫਾਰਮਰ ਵਿੱਚੋਂ ਨਿਕਲੀਆਂ ਚੰਗਿਆੜੀਆਂ ਨਾਲ ਹੇਠਾਂ ਡਿੱਗਣ ਨਾਲ ਜ਼ਮੀਨ ਤੇ ਉੱਤੇ ਘਾਹ ਨੂੰ ਅੱਗ ਲੱਗ ਗਈ। ਉਸ ਤੋਂ ਬਾਅਦ ਇਸ ਘਾਹ ਦੇ ਨਾਲ ਕਾਰਾਂ ਸੜ ਕੇ ਸੁਆਹ ਹੋ ਗਈਆਂ।
ਜੀ, ਜਿਹੜੀ ਆ ਅੱਗ ਲੱਗੀ ਸੀ, ਕੀ ਕਾਰਨ ਸੀ ਅਤੇ ਅ, ਕਿੱਦਾਂ ਕਾਬੂ ਪਾਇਆ ਗਿਆ?
ਅ, ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕ- ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ ਟਰਾਂਸਫਾਰਮਰ ਸੀਗਾ ਜਿਹਦੇ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀਗੀ, ਜੋ ਫਾਇਰ ਬ੍ਰਿਗੇਡ ਦੇ ਅ, ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ ਤੇ ਇਸ ਸੰਬੰਧੀ ਜੋ ਵੀ ਅ, ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨਾ ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪਸ ਦਾ?
ਅਜੇ ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ ਟਰਾਂਸਫਾਰਮਰ ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ।
ਠੀਕ ਹੈ ਸਰ, thank you.
Punjab ਦੇ ਵਿੱਚ ਸੜਕੀ ਹਾਦਸੇ ਹੋਣਾ ਆਮ ਜਿਹੀ ਗੱਲ ਹੈ। ਇਸ ਦਾ ਕਾਰਨ ਹੈ ਓਵਰ ਸਪੀਡ ਜਾਂ ਫਿਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ। ਦੋਸਤੋ, ਹਰ ਰੋਜ਼ ਕੀਮਤੀ ਜਾਨਾਂ ਜਾ ਰਹੀਆਂ ਹਨ। ਹਾਲਾਂਕਿ ਟ੍ਰੈਫਿਕ ਪੁਲਿਸ ਅਤੇ ਪੰਜਾਬ ਪੁਲਿਸ ਅਤੇ ਜਗ੍ਹਾ ਜਗ੍ਹਾ ਤੇ ਪੰਜਾਬ ਸਰਕਾਰ ਵੱਲੋਂ ਨੋਟਿਸ ਲਗਾਏ ਗਏ ਹਨ ਕਿ ਸਪੀਡ ਦਾ ਨਿਯੰਤਰਣ ਰੱਖਿਆ ਜਾਵੇ, ਸ਼ਰਾਬ ਪੀ ਕੇ ਗੱਡੀ ਨਾ ਚਲਾਈ ਜਾਵੇ ਅਤੇ ਗੱਡੀ ਚਲਾਉਣ ਵੇਲੇ ਧਿਆਨ ਰੱਖਿਆ ਜਾਵੇ। ਬੀਤੀ ਰਾਤ ਫਤਿਹਗੜ੍ਹ ਚੂੜੀਆਂ ਦੇ ਪਿੰਡ ਸਮਾਰੇ ਦੇ ਵਾਸੀ ਗਿਆਰ੍ਹਵੀਂ ਵਿੱਚ ਪੜ੍ਹਦਾ ਸੁਖਮਨਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ, ਜਿਸ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦਾ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪਿੰਡ ਸਮਰਾਏ ਦੇ ਸਰਪੰਚ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਸੁਖਮਨਪ੍ਰੀਤ ਸਿੰਘ ਆਪਣੇ ਬੁਲਟ ਮੋਟਰਸਾਈਕਲ ਉੱਪਰ ਪਿੰਡ ਸਮਰਾਏ ਤੋਂ ਅੰਮ੍ਰਿਤਸਰ ਵਾਲੇ ਪਾਸੇ ਪਿੰਡ ਬੱਲ ਕਲਾਂ ਜਾ ਰਿਹਾ ਸੀ ਅਤੇ ਜਦ ਉਹ ਪਿੰਡ ਸੋਹੀਆਂ ਦੇ ਨੇੜੇ ਬੱਸ ਅੱਡੇ ਦੇ ਨਜ਼ਦੀਕ ਪਹੁੰਚਿਆ ਤਾਂ ਅੱਗੋਂ ਆ ਰਹੀ THAR ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਕਾਰਨ ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਬੁਲਟ ਮੋਟਰਸਾਈਕਲ ਨੂੰ ਅੱਗ ਲੱਗ ਗਈ। ਸੁਖਮਨਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਲੱਗਦਾ ਸੀ ਜਿਹੜਾ ਡੈਥ ਹੋਈ?
ਭਤੀਜਾ ਮੇਰੇ ਵੱਡੇ ਭਰਾ ਦਾ।
ਕਿਸ ਤਰ੍ਹਾਂ, ਕੀ ਗੱਲ ਹੋਈ?
ਜਾਂਦਾ ਸੀ ਅੰਮ੍ਰਿਤਸਰ ਜਾਂਦਾ ਪੀਟੀ ਕਰਨ, ਉੱਥੋਂ ਚਾਰ ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ।
ਅੱਛਾ।
ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ। ਚਾਰ ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ।
ਪਹਿਲਾਂ ਪੀਟੀ ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ।
ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ, ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ।
ਹੂੰ।
ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। ਪੌਣੇ ਕੁ ਨੌ ਵਜੇ ਸਾਨੂੰ ਫੋਨ ਆਇਆ ਰਾਤੀ।
ਰਾਤੀ। ਤੇ ਇਹ ਇੱਥੇ ਕਿਹੜੇ ਪਿੰਡ ਜਾਣ ਡਿਆ ਸੀ?
ਜਾਣਾ ਇਹਨੇ ਬੱਲੀ ਸੀ।
ਅੱਛਾ, ਬਲ ਕਲਾਂ।
ਬੱਲ। ਹਾਂਜੀ।
ਅੱਛਾ, ਬੁਲਟ ਮੋਟਰਸਾਈਕਲ ਸੀ।
ਬੁਲਟ ਮੋਟਰਸਾਈਕਲ ਸੀ।
ਹੂੰ।
ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ, ਇਹ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ।
ਹੂੰ।
ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ THAR ਗੱਡੀ 'ਚ ਵੱਜਾ।
ਹੂੰ।
ਗਏ ਆ ਦਵਾ ਦਵ, THAR ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ।
THAR THAR ਨੇ ਟੱਕਰ ਮਾਰੀ।
ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ।
ਹੂੰ। ਹੂੰ।
ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ, ਇਹ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ, ਉੱਥੇ ਫੇਰ ਡਿੱਗ ਪਿਆ ਥੱਲੇ ਨੂੰ। ਲੋਕਾਂ ਚੁੱਕਿਆ, ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ।
ਹੂੰ। ਹੂੰ।
ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ।
ਹਸਪਤਾਲ ਲੈ ਗਏ?
ਹਸਪੀਟਲ ਨੀਲਕੰਠ ਹਸਪੀਟਲ ਹੀ, ਉਹਦੇ ਬਾਹਰ ਹੀ, ਅੰਦਰ ਤੇ ਨਹੀਂ,
ਚਲੋ ਬਾਹਰ ਹੀ ਕਹਿਤਾ।
ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ, ਅੰਦਰ ਨਹੀਂ।
THAR ਗੱਡੀ ਵਾਲੇ ਕੌਣ?
THAR ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ, ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ,
ਪੀਟੀ ਦੀ ਤਿਆਰੀ ਕਰਦਾ।
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ 'ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਦਸਵੀਂ ਐਤਕਾਂ ਐਤਕਾਂ ਦਸਵੀਂ ਥੋੜੇ ਦਿਨ ਹੋਏ।
ਥੋੜਾ ਟਾਈਮ ਵੱਧ ਹੈ ਤਾਂ ਦਸਵੀਂ ਕੀਤੀ ਉਸ ਤਰ੍ਹਾਂ ਤੇ।
ਦੋਸਤੋ, ਗਰਮੀ ਦੇ ਦਿਨਾਂ ਦੇ ਵਿੱਚ ਅਕਸਰ ਸਾਡੇ ਨੌਜਵਾਨ ਮੁੰਡੇ ਨਹਿਰਾਂ ਤੇ ਜਾਂ ਦਰਿਆਵਾਂ ਦੇ ਵਿੱਚ ਨਹਾਉਣ ਲਈ ਚਲੇ ਜਾਂਦੇ ਹਨ। ਇਹਨਾਂ ਦੇ ਵਿੱਚੋਂ ਜਿਹੜੇ ਤਰਨਾ ਜਾਣਦੇ ਹਨ ਉਹ ਤਾਂ ਵਾਪਸ ਮੁੜ ਆਉਂਦੇ ਹਨ, ਪਰ ਜਿਨ੍ਹਾਂ ਨੂੰ ਤਰਨਾ ਘੱਟ ਆਉਂਦਾ ਉਹ ਡੁੱਬ ਕੇ ਮਰ ਜਾਂਦੇ ਹਨ। ਅਜਿਹੇ ਇੱਕ ਮਾਮਲਾ ਧਾਰੀਵਾਲ ਹੋਲੀ ਨਹਿਰ ਵਿੱਚ ਆਇਆ, ਜਿੱਥੇ ਘਰ ਦੇ ਵਿੱਚੋਂ ਦੋਸਤਾਂ ਦੇ ਨਾਲ ਮਿਲ ਕੇ ਇੱਕ ਸ਼ਖਸ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਨਹੀਂ ਲੱਭਦਾ ਅਤੇ ਉਹ ਡੁੱਬ ਜਾਂਦਾ ਹੈ ਤੇ ਨੌਜਵਾਨ ਦੀ ਭਾਲ ਸ਼ੁਰੂ ਹੋ ਜਾਂਦੀ ਹੈ। ਦੂਜੇ ਪਾਸੇ ਪਰਿਵਾਰ ਸਦਮੇ ਵਿੱਚ ਹੈ ਤੇ ਕਿਉਂਕਿ ਮੁੰਡਾ ਪਾਣੀ ਵਿੱਚ ਵਹਿ ਗਿਆ ਤੇ ਉਸ ਦੀ ਲਾਸ਼ ਤੱਕ ਹਜੇ ਤੱਕ ਨਹੀਂ ਮਿਲੀ। ਮਹਾਦੇਵ ਸੇਵਾ ਦਲ ਬੁਢਲਾਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਭੰਡਾਰਾ ਲਗਾਇਆ ਜਾਂਦਾ ਹੈ। ਪ੍ਰਬੰਧਕਾਂ ਨੇ ਕਿਹਾ ਕਿ ਜਦੋਂ ਇਹ ਦਿਨ ਆਉਂਦੇ ਹਨ, ਉਸ ਦਿਨ ਅਸੀਂ ਭੰਡਾਰਾ ਲਾਉਂਦੇ ਹਾਂ। ਹਰ ਹਰ ਮਹਾਦੇਵ ਸੇਵਾ ਦਲ ਰਜਿਸਟਰਡ ਸਤਾਈ ਪੀਕੀ ਰੋਡ ਸ਼ਿਵਨਗਰੀ ਬੁਢਲਾਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਬਾਲਟਾਲ ਬੇਸ ਕੈਂਪ ਤੇ ਵਿਸ਼ਾਲ ਭੰਡਾਰਾ ਲਗਾਇਆ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਯਾਤਰਾ ਤਿੰਨ ਜੁਲਾਈ ਤੋਂ ਨੌਂ ਅਗਸਤ ਤੱਕ ਜਾਰੀ ਰਹੇਗੀ। ਉਹਨਾਂ ਕਿਹਾ ਕਿ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਭੋਲੇਨਾਥ ਬਾਬਾ ਜੀ ਨੂੰ ਸਮਰਪਿਤ ਸਤਾਈਵਾਂ ਵਿਸ਼ਾਲ ਭੰਡਾਰਾ ਤੇ ਲੰਗਰ ਲਗਾਇਆ ਜਾਵੇਗਾ। ਉਹਨਾਂ ਕਿਹਾ ਕਿ ਹਰ ਹਰ ਮਹਾਦੇਵ ਸੇਵਾ ਦਲ ਪਿਛਲੇ ਛੱਬੀ ਸਾਲਾਂ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ।
ਹਾਂਜੀ। ਹਰ ਹਰ ਮਹਾਦੇਵ ਸੇਵਾ ਦਲ ਰਜਿਸਟਰਡ ਸੁਸਾਇਟੀ ਵੱਲੋਂ ਸਤਾਈਵਾਂ ਵਿਸ਼ਾਲ ਭੰਡਾਰਾ ਇਸ ਵਾਰ ਗੁਫਾ ਦੇ ਉੱਪਰ ਜਾ ਰਿਹਾ ਹੈ। ਪਹਿਲਗਾਮ ਤਨੇਲੀ ਬਾਲਟਾਲ ਵਿੱਚ ਬੇਸ ਕੈਂਪ ਤੇ ਗੁਫਾ ਦੇ ਸਿਰੇ ਉੱਤੇ ਲੰਗਰ ਲੱਗਣ ਜਾ ਰਿਹਾ ਹੈ। ਕੰਬਲਾਂ ਦੀ ਔਰ ਮੈਡੀਕਲ ਦੀ ਸਾਰੀ ਸੁਵਿਧਾ ਦਿੱਤੀ ਜਾਊਗੀ, ਠੀਕ ਹੈ। ਮੋਦੀ ਸਰਕਾਰ ਵੱਲੋਂ ਸਾਨੂੰ ਪੂਰਾ ਸਾਥ ਹੈ ਜੀ, ਠੀਕ ਹੈ। ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ। ਬਹੁਤ ਸ਼ੰਕਰ ਭਗਵਾਨ ਕੀ ਜੈ।
ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਇੱਕ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੁਫਤ ਮੈਡੀਕਲ ਕੈਂਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ, ਸੱਜਣਾ ਨੇ ਆਪਣੇ ਇਲਾਜ ਕਰਵਾਏ ਅਤੇ ਫ੍ਰੀ ਦਵਾਈਆਂ ਵੀ ਭੇਟ ਕੀਤੀਆਂ ਗਈਆਂ। ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਦੀ ਪ੍ਰਸਿੱਧ ਸੰਸਥਾ ਵੱਲੋਂ ਸ਼੍ਰੀ ਅਮਿਤ ਜਿੰਦਲ ਜੀ ਦੀ ਅਗਵਾਈ ਵਿੱਚ ਮੂਨਲਾਈਟ ਹਾਈ ਸਕੂਲ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਪੇਟ ਦੇ ਰੋਗਾਂ ਦੇ ਮਹਾਡਾਕਟਰ ਲਵ ਗਰਗ ਦੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੂਨਲਾਈਟ ਹਾਈ ਸਕੂਲ ਬੁਢਲਾਡਾ ਦੇ ਚੇਅਰਮੈਨ ਅਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਮੈਂਬਰ ਸ਼੍ਰੀ ਸ਼ਿਵ ਕੁਮਾਰ ਕਾਂਸਲ ਜੀ ਨੇ ਕਿਹਾ ਕਿ ਇਸ ਕੈਂਪ ਦੇ ਮੁੱਖ ਮਹਿਮਾਨ ਜਸ਼ਪਾਲ ਗਰਗ ਅਤੇ ਡਾਕਟਰ ਕਪਲਾਸ਼ ਵੱਲੋਂ ਜੋਤੀ ਦੀ ਰਸਮ ਅਦਾ ਕੀਤੀ ਗਈ।
ਬੁਢਲਾਡਾ 'ਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਸ਼੍ਰੀ ਅਮਿਤ ਕੁਮਾਰ ਜਿੰਦਲ ਜੀ ਦੀ ਅਗਵਾਈ ਦੇ ਵਿੱਚ ਜੋ ਪੇਟ ਦੇ ਰੋਗਾਂ ਦਾ ਕੈਂਪ ਚੱਲ ਰਿਹਾ ਹੈ ਮੂਨਲਾਈਟ ਹਾਈ ਸਕੂਲ ਦੇ ਵਿੱਚ, ਜਿਹਦੇ ਵਿੱਚ ਡਾਕਟਰ ਲਵ ਗੁਪਤਾ ਜੀ ਮਾਨਸਾ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਪੇਸ਼ੈਂਟਾਂ ਨੂੰ ਚੈੱਕਅਪ ਕਰਨ ਲਈ। ਅੱਜ ਦੇ ਕੈਂਪ ਦਾ ਉਦਘਾਟਨ ਸ਼੍ਰੀ ਜਸ਼ ਜੀ ਅਤੇ ਡਾਕਟਰ ਕਪਲਾਸ਼ ਜੀ ਵੱਲੋਂ ਕੀਤਾ ਗਿਆ। ਸਾਰੇ ਹੀ ਮੈਂਬਰ ਭਾਰਤ ਵਿਕਾਸ ਪਰਿਸ਼ਦ ਦੇ ਪੂਰੀ ਸਰਗਰਮੀ ਨਾਲ ਲੱਗੇ ਹੋਏ ਨੇ ਤਾਂ ਕਿ ਕਿਸੇ ਪੇਸ਼ੈਂਟ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਮੈਂ ਭਾਰਤ ਵਿਕਾਸ ਪਰਿਸ਼ਦ ਵੱਲੋਂ ਸਮੁੱਚੇ ਜੋ ਸਾਡਾ ਪੱਤਰਕਾਰ ਭਾਈਚਾਰਾ ਹੈ, ਇੱਥੇ ਆਇਆ ਹੋਇਆ ਹੈ, ਕਵਰਿੰਗ ਕਰ ਰਿਹਾ ਕੈਂਪ ਦੀ, ਉਹਦਾ ਵੀ ਧੰਨਵਾਦ ਕਰਦਾ ਹਾਂ। ਜਿਨ੍ਹਾਂ ਦਾਨੀ ਸੱਜਣਾ ਵੱਲੋਂ ਸਹਿਯੋਗ ਆਇਆ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਰੇ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਤੇ ਡਾਕਟਰ ਲਵ ਗੁਪਤਾ ਜੀ ਜੋ ਸਪੈਸ਼ਲ ਆਏ ਨੇ, ਉਹਨਾਂ ਦਾ ਵੀ ਭਾਰਤ ਵਿਕਾਸ ਪਰਿਸ਼ਦ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ, ਜੈ ਭਾਰਤ ਮਾਂ।
ਮੋਗਾ ਦੇ ਪੌਸ਼ ਖੇਤਰ ਦੇ ਵਿੱਚ ਉਥੋਂ ਦੇ ਕੌਂਸਲਰ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਆਖਰਕਾਰ ਕਾਰਨ ਕੀ ਸੀ? ਜਾਂ ਉਹ ਦੁਖੀ ਸੀ ਜਾਂ ਫਿਰ ਕਿਸੇ ਕਾਰਨ ਪਰੇਸ਼ਾਨ ਸੀ, ਲੇਕਿਨ ਉਸ ਦੀ ਜੀਵਨ ਲੀਲਾ ਸਮਾਪਤੀ ਤੋਂ ਬਾਅਦ ਕਈ ਸਵਾਲੀਆ ਨਿਸ਼ਾਨ ਖੜੇ ਹੋ ਜਾਂਦੇ ਹਨ। ਦੇਰ ਰਾਤ ਮੋਗਾ ਦੇ ਪੌਸ਼ ਇਲਾਕਾ ਨਿਊ ਟਾਊਨ ਗਲੀ ਨੰਬਰ ਅੱਠ ਵਿੱਚ ਰਹਿਣ ਵਾਲੇ ਸਾਬਕਾ ਕੌਂਸਲਰ ਪੁਰਸ਼ੋਤਮ ਪੁਰੀ ਵੱਲੋਂ ਆਪਣੀ ਲਾਇਸੈਂਸੀ ਬੰਦੂਕ ਨਾਲ ਖੁਦ ਨੂੰ ਗੋਲੀ ਮਾਰਨ ਦੇ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਸਾਬਕਾ ਕੌਂਸਲਰ ਪੁਰਸ਼ੋਤਮ ਪੁਰੀ ਦਾ ਬੇਟਾ ਲੱਗਿਆ ਹੋਇਆ ਹੈ ਜੱਜ।
ਹਾਂਜੀ, ਇੱਕ ਸਾਨੂੰ ਰਾਤ ਇਨਫੋਰਮੇਸ਼ਨ ਕੋਈ ਸਾਢੇ ਕੁ ਨੌ ਦੇ ਕਰੀਬ ਆਈ ਸੀ, ਜਿਹੜੇ ਆਪਣੇ ਸਾਬਕਾ ਪਾਰਸ਼ਦ ਨੇ ਪੁਰਸ਼ੋਤਮਪੁਰੀ ਜੀ, ਉਹਨਾਂ ਦੀ ਫਾਇਰ ਲੱਗਣ ਦੇ ਨਾਲ ਜਿਹੜੀ ਆ ਡੈਥ ਹੋ ਗਈ ਸੀ, ਜਿਸ 'ਤੇ ਅਸੀਂ ਉੱਥੇ ਪਹੁੰਚ ਕੇ ਸਾਰਾ ਮੌਕੇ ਨੂੰ ਦੇਖਿਆ। ਮੌਕੇ ਨੂੰ ਵੇਖਦਿਆਂ ਹੋਇਆਂ ਜਿਹੜਾ ਉੱਥੇ ਇੱਕ ਤਾਂ ਉਹਨਾਂ ਦੀ ਜਿਹੜੀ ਗਨ ਸੀ, ਲਾਇਸੈਂਸੀ ਗਨ ਸੀ, ਉਹ ਮਿਲੀ ਹੈ। ਇੱਕ ਉਹ ਮੌਕੇ 'ਤੇ ਡੈੱਡ ਸੀਗੇ, ਉਹਨਾਂ ਨੂੰ ਫਿਰ ਅਸੀਂ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਮੋਰਚਰੀ 'ਚ ਸ਼ਿਫਟ ਕਰਵਾਇਆ।
ਕਿਵੇਂ ਚੱਲੀ ਕਿਵੇਂ ਗਈ?
ਇਹ ਉਹਨਾਂ ਨੇ ਇਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਉਹ ਥੋੜ੍ਹਾ ਪਰੇਸ਼ਾਨ ਰਹਿੰਦੇ ਸੀ, ਕੋਈ ਉਹਨਾਂ ਦੇ ਕੇਸਿਸ ਵਗੈਰਾ ਸੀਗੇ, ਉਹਨਾਂ ਦੇ ਕਹਿਣ ਦੇ ਮੁਤਾਬਕ ਕੇਸਿਸ ਸੀਗੇ ਜਿਨ੍ਹਾਂ ਚੱਲਦਿਆਂ ਉਹ ਪਰੇਸ਼ਾਨੀ ਸੀ ਉਹਨਾਂ ਨੂੰ, ਅਤੇ ਉਹਨਾਂ ਨੇ ਇਸ ਕਾਰਨ ਜਿਹੜਾ ਹੈਗਾ ਸੁਸਾਈਡ ਕਰ ਲਿਆ।
ਕਿਹੜੀ ਗੱਲ ਕਿਹੜੀ ਕੀਤੀ ਸੀ?
ਇਹ ਬਾਰਾਂ ਬੋਰ ਦੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਹਜੇ ਆਪਾਂ ਨੂੰ ਪਰਿਵਾਰ ਦੇ ਮੈਂਬਰਾਂ ਨੇ ਬਿਆਨ ਲਿਖਾਇਆ ਵੀ ਅਸੀਂ ਕਿਸੇ ਕ- ਕਿਸਮ ਦੀ ਕੋਈ ਵੀ ਕਿਸੇ 'ਤੇ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ।
ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਤੇ ਪੂਰੇ ਪੰਜਾਬ ਦੇ ਵਿੱਚ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੋਈ ਹੈ। ਗਰਮੀ ਦੇ ਦਿਨ ਹਨ ਅਤੇ ਲੋਕ ਖੜ ਖੜ ਕੇ ਇਸ ਮਿੱਠੇ ਠੰਡੇ ਮਿੱਠੇ ਪਾਣੀ ਦੀ ਜਲ ਨੂੰ ਛਕ ਰਹੇ ਹਨ। ਅੱਜ ਬਟਾਲਾ ਜੌਹਲ ਵਿਖੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਮੌਕੇ ਦੇ ਪਿੰਡ ਵਾਸੀਆਂ ਦੇ ਜਵਾਨਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਨਿਭਾਈ। ਇਸ ਮੌਕੇ ਗ੍ਰੰਥੀ ਬਾਬਾ ਚਮਕੌਰ ਸਿੰਘ ਤੇ ਸਰਪੰਚ ਦਿਲਬਾਗ ਸਿੰਘ ਜੌਹਲ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਪਿਛਲੇ ਤਿੰਨ ਰੋਜ਼ਾਨਾ ਸ਼੍ਰੀ ਅਖੰਡ ਪਾਠ ਚੱਲ ਰਹੇ ਹਨ। ਅੱਜ ਅਖੰਡ ਪਾਠ ਜੀ ਦੇ ਭੋਗ ਪਾਏ ਗਏ। ਅੱਜ ਹੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਡਾਲਾ ਜੌਹਲ ਦੀ ਸਮੂਹ ਸਾਧ ਸੰਗਤ ਵੱਲੋਂ ਗੁਰਦੁਆਰਾ ਬਾਬਾ ਸ਼ਹੀਦਾਂ ਚੜ੍ਹਦੀ ਪੱਤੀ ਵਿਖੇ ਛਬੀਲ ਦਾ ਜਿਹੜਾ ਆਯੋਜਨ ਉਹ ਕੀਤਾ ਗਿਆ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਅਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਜਿਹੜੇ ਘੱਲੂਘਾਰਾ ਹੋਇਆ ਸੀ, ਉਹਦੇ ਵਾਸਤੇ ਜੋ ਜਿੰਨੇ ਸਿੰਘ ਸ਼ਹੀਦ ਹੋਏ ਸੀ, ਸਿੰਘਣੀਆਂ ਸ਼ਹੀਦ ਹੋਈਆਂ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਜਿਹੜੀ ਛਬੀਲ ਹਰ ਸਾਲ ਅਸੀਂ ਇਹ ਇੱਥੇ ਲਗਾਉਂਦੇ ਹਾਂ ਤੇ ਸੰਗਤ ਦਾ ਬਹੁਤ ਉਤਸ਼ਾਹ ਮਿਲਦਾ ਵਾ। ਪਿੰਡ ਵੱਲੋਂ ਵੀ, ਨਗਰ ਵੱਲੋਂ, ਇਲਾਕੇ ਵੱਲੋਂ ਵੀ ਪੂਰਾ ਉਤਸ਼ਾਹ ਮਿਲਦਾ ਇਸ।
ਧਾਲੀਵਾਲ ਦੇ ਪਿੰਡ ਸੰਧਵਾਂ ਦੇ ਵਿੱਚ ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਤੇ ਹਮਲਾ ਕਰ ਦਿੱਤਾ ਅਤੇ ਕਈ ਗੰਭੀਰ ਜ਼ਖਮੀ ਹੋ ਗਏ। ਪੁਲਿਸ ਥਾਣਾ ਧਾਲੀਵਾਲ ਅਧੀਨ ਪੈਂਦੇ ਪਿੰਡ ਸੰਧਵਾਂ ਵਿੱਚ ਸਰਪੰਚ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮੌਜੂਦਾ ਕਾਂਗਰਸੀ ਸਰਪੰਚ ਗੁਰਜੀਤ ਕੌਰ ਤੇ ਉਸਦੇ ਪਰਿਵਾਰ ਨੇ ਦੂਸਰੀ ਧਿਰ ਉੱਪਰ ਉਹਨਾਂ ਦੇ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰਨ ਦਾ ਦੋਸ਼ ਲਗਾਇਆ ਸੀ। ਮਾਮਲੇ ਵਿੱਚ ਨਵਾਂ ਮੋੜ ਆਇਆ ਜਦੋਂ ਦੂਜੀ ਧਿਰ ਤੇ ਆਮ ਆਦਮੀ ਪਾਰਟੀ ਦੇ ਆਗੂ ਗੁਰਦੀਪ ਸਿੰਘ ਵੀ ਕੈਮਰੇ ਦੇ ਸਾਹਮਣੇ ਆਏ ਹਨ ਅਤੇ ਕਿਹਾ ਕਿ ਉਹਨਾਂ ਦਾ ਵੱਡਾ ਭਰਾ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਕੀ ਨਾਮ ਆਪਣਾ ਔਰ ਕੀ ਗੱਲ ਹੋਈ ਹੈ ਸਾਰੀ?
ਮੈਂ ਜੀ ਗੁਰਦੀਪ ਸਿੰਘ, ਹਲਕਾ ਕਾਦੀਆਂ ਯੂਥ ਪ੍ਰਧਾਨ ਆਮ ਆਦਮੀ ਪਾਰਟੀ, ਕਾਂਗਰਸ ਦੇ ਮੌਜੂਦਾ ਸਰਪੰਚ ਨੇ ਜੀ ਮੇਰੇ ਫਾਰਮ ਦੇ ਉੱਤੇ ਆ ਕੇ ਦਸ ਪੰਦਰਾਂ ਬੰਦੇ ਲੈ ਕੇ ਹਮਲਾ ਬੋਲ ਦਿੱਤਾ ਜੀ, ਜਿਨ੍ਹਾਂ ਦੀ ਕਿ ਸਰਕਾਰੀ ਸਕੂਲ, ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਕੈਮਰੇ ਵਿੱਚ ਰਿਕਾਰਡਿੰਗ ਵੀ ਜਿਹੜੀ ਆ ਉਹ ਆ ਗਈ ਆ। ਸਾਡੇ ਫਾਰਮ ਵੱਲ ਨੂੰ ਆਉਂਦਿਆਂ ਇਹਨਾਂ ਨੇ ਆ ਕੇ ਲਲਕਾਰਾ ਮਾਰਿਆ, ਬਾਹਰ ਆਓ ਤੁਹਾਨੂੰ ਦੱਸੀਏ। ਅਸੀਂ ਦੋ ਹੀ ਜਾਣੇ ਆ, ਦੋਵੇਂ ਭਰਾ, ਸਾਡੇ 'ਤੇ ਹਮਲਾ ਕਰਤਾ ਔਰ ਮੇਰੇ ਭਰਾ ਦੇ ਸੱਟਾਂ ਮਾਰ ਕੇ ਇਹਨੂੰ ਮਾਰਤਾ। ਉਹਨੂੰ ਕਹਿੰਦੇ ਇੱਕ ਨੂੰ ਤੇ ਮਾਰਤਾ, ਹੁਣ ਤੇਰੀ ਵਾਰੀ ਆ। ਉਹਨੂੰ ਆਪਣੇ ਵੱਲੋਂ ਜਾਨੋਂ ਮਾਰ ਕੇ ਸੁੱਟ ਗਿਆ ਜੀ। ਮੇਰੇ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ। ਮੇਰੇ ਫਾਰਮ 'ਤੇ ਫੀਡ ਲੈਣ ਆਏ ਸੀ ਬਲਜੋਤ ਸਿੰਘ ਅਤੇ ਹਰਪਾਲ ਸਿੰਘ, ਉਹ ਸਾਨੂੰ ਛਡਾਉਣ ਵਾਸਤੇ ਆਏ ਆ, ਉਹਨਾਂ ਦੇ ਵੀ ਇਹਨਾਂ ਸੱਟਾਂ ਮਾਰੀਆਂ ਨੇ ਜੀ। ਇਹਨਾਂ ਨੇ ਬਾਅਦ ਵਿੱਚ
ਕੁੱਲ ਕਿੰਨੇ ਜਾਣੇ ਜ਼ਖਮੀ ਹੋਏ ਆ?
ਅਸੀਂ ਚਾਰ ਜਣੇ ਜ਼ਖਮੀ ਹੋਏ ਆ ਜੀ।
ਉਹ ਕਿੰਨੇ ਜਾਣੇ ਸੀ?
ਉਹ ਲਗਭਗ ਦਸ ਤੋਂ ਪੰਦਰਾਂ ਪੰਦਰਾਂ ਜਣੇ ਸੀ ਜੀ। ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ ਹੋ ਗਈ ਉਹਨਾਂ ਦੀ। ਉਹਨਾਂ ਬਾਅਦ ਵਿੱਚ ਆਪਣੇ ਆਪ ਸੱਟਾਂ ਲਾ ਕੇ, ਸੈਲਫ ਸੱਟਾਂ ਲਾ ਕੇ, ਨੌ ਵਜੇ ਝਗੜਾ ਆਇਆ, ਦਸ ਵਜੇ ਉਹ ਐਡਮਿਟ ਹੋਇਆ ਜੀ। ਸਾਡੀ ਪ੍ਰਸ਼ਾਸਨ ਅੱਗੇ ਮੰਗ ਆ ਕਿ ਉਹਦੀ ਵੀ ਇਨਕੁਆਇਰੀ ਕਰਕੇ ਜਿੰਨੇ ਵੀ ਸੱਟਾਂ ਲਾਈਆਂ, ਜਿੱਦਾਂ ਵੀ ਉਹਨਾਂ ਲਵਾਈਆਂ, ਉਹਨਾਂ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਏ ਜੀ। ਇਹ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਹੇ ਨੇ ਆਪ ਸੱਟਾਂ ਲਾ ਕੇ।
ਉਹ ਮੀਡੀਆ ਸਾਹਮਣੇ ਆਏ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਹਾਰ ਗਏ ਸੀ, ਸਰਪੰਚੀ ਦੀ ਚੋਣ ਹਾਰ ਗਏ ਸੀ, ਇਸ ਲਈ ਇਸ ਹਾਰ ਦਾ ਬਦਲਾ ਲੈਣ ਲਈ ਹਮਲਾ ਕੀਤਾ ਉਹਨਾਂ ਤੇ।
ਨਹੀਂ ਜੀ, ਅਸੀਂ ਤਾਂ ਆਪਣੇ ਫਾਰਮ 'ਤੇ ਹੀ ਜੀ। ਇਹ ਆਪ ਆਏ ਨੇ, ਸਾਰੀ ਰਿਕਾਰਡਿੰਗ ਜਿਹੜੀ ਹੈ ਸਰਕਾਰੀ ਸਕੂਲ ਦੇ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ ਜੀ। ਇਹਨਾਂ ਦੀ ਆਉਂਦੇ ਤੇਜ਼ ਧਾਰ ਹਥਿਆਰ ਲੈ ਕੇ ਦਸ ਤੋਂ ਪੰਦਰਾਂ ਜਣੇ ਆਏ ਨੇ, ਪੰਦਰਾਂ ਵੀਹ ਜਣੇ, ਇਹਨਾਂ ਨੇ ਆ ਕੇ ਹਮਲਾ ਕੀਤਾ ਵਾ। ਸਾਰਾ ਕੁਝ ਉਹ ਵੀਡੀਓ ਦੇ ਵਿੱਚ ਆ ਰਿਹਾ ਵਾ, ਸਾਹਮਣੇ ਦਿਖ ਰਿਹਾ, ਇਹ ਤੇਜ਼ ਧਾਰ ਹਥਿਆਰ ਲੈ ਕੇ ਆਉਂਦੇ ਜੀ। ਇਹ ਬੜੇ ਦਿਨਾਂ ਦਾ ਪ੍ਰੋਗਰਾਮ ਬਣਾਉਣ ਡੇ ਸੀ ਜੀ ਸਾਨੂੰ ਪੈਣ ਦਾ। ਦੋ ਤਿੰਨ ਵਾਰ ਮੇਰੇ ਭਰਾ ਨੂੰ ਪਹਿਲਾਂ ਵੀ ਇਹ ਪਏ ਨੇ, ਅਸੀਂ ਦਰਖਾਸਤਾਂ ਦਿੱਤੀਆਂ ਜੀ ਇਹਨਾਂ ਦੇ ਉੱਤੇ। ਦੋ ਤਿੰਨ ਵਾਰ ਉਹਨਾਂ ਦਾ ਰਾਹ ਰੋਕਿਆ, ਉਹਨੂੰ ਸੱਟਾਂ ਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਭੱਜ ਕੇ ਜਾਨ ਬਚਾਈ ਹੈ ਜੀ ਆਪਣੀ। ਹੁਣ ਬਸ
ਤੁਸੀਂ ਕਹਿ ਰਹੇ ਹੋ ਪੰਦਰਾਂ ਵੀਹ ਬੰਦੇ ਹੀ, ਪੁਲਿਸ ਨੇ ਪੰਜ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਬਾਕੀ ਨਾਂ ਨਹੀਂ ਪਤਾ, ਅਣਪਛਾਤੇ।
ਅਸੀਂ ਜੀ ਬਾਰਾਂ ਜਣਿਆਂ ਦੇ ਕੁਝ ਅਣਪਛਾਤੇ ਹੀ ਬਾਰਾਂ ਜਣਿਆਂ ਦੇ ਬਾਈ ਨੇਮ ਅਸੀਂ ਨਾਂ ਲਏ ਆ ਜੀ। ਆਹ ਬੰਦੇ ਜੋ ਮੇਰੀ ਪਛਾਣ 'ਚ ਆਏ ਉਸ ਟਾਈਮ ਮੌਕੇ 'ਤੇ ਜੀ। ਬਾਕੀ ਉਹ ਵੀਡੀਓ ਦੇ ਵਿੱਚ ਸਾਰੇ ਜਣੇ ਦਿਖ ਰਹੇ ਆ ਜੀ, ਜੋ ਜੋ ਬੰਦੇ ਵੀ ਤੇਜ਼ ਧਾਰ ਹਥਿਆਰ ਲੈ ਕੇ ਆ ਰਹੇ ਆ, ਉਹ ਫਾਰਮ ਵੱਲ ਨੂੰ ਆ ਰਹੇ ਆ ਜੀ ਉਹ, ਔਰ ਸਾਡੇ ਸੱਟਾਂ ਮਾਰ ਕੇ ਉਹ ਠੀਕ ਠਾਕ ਵਾਪਸ ਜਾਂਦੇ ਹੋਏ ਵੀ ਉਸ ਵੀਡੀਓ 'ਚ ਦਿਖ ਰਹੇ ਆ ਜੀ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਮੰਗ ਕਰਦੇ ਜੀ ਇਨਸਾਫ ਕੀਤਾ ਜਾਵੇ।
ਜਿਹੜਾ ਇਹਨਾਂ ਨੇ ਆਪਣੇ ਆਪ ਸੱਟਾਂ ਲਾ ਕੇ ਆਪ ਐਡਮਿਟ ਹੋਏ ਆ। ਡਾਕਟਰ ਸਾਹਿਬ ਉਹਨਾਂ ਨੂੰ ਸਾਰੀਆਂ ਸਾਰੀਆਂ ਗੱਲਾਂ ਪਤਾ ਨੇ ਜੀ ਇਹਨਾਂ ਨੂੰ। ਇਹਨਾਂ ਨੇ ਰੋਜ਼ ਇਹ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ।
ਤੁਸੀਂ ਇੰਨੀ ਦੇਰ ਬਾਅਦ ਮੀਡੀਆ ਦੇ ਸਾਹਮਣੇ ਕਿਉਂ ਆ ਰਹੇ ਹੋ?
ਅਸੀਂ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਸੀ ਜੀ।
ਠੀਕ।
ਮੇਰਾ ਭਰਾ ਅਜੇ ਵੀ ਗੁਰਸਰਨ ਸਿੰਘ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ, ਉਹ ਆਈ ਸੀ ਯੂ ਜਾਂ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਆ ਜੀ।
ਪਿੰਡ ਸੰਧਵੀ ਥਾਣਾ ਧਾਰੀਵਾਲ 'ਚ ਜਿਹੜੀ ਆ ਦੋ ਪਿੰਡ ਦੇ ਹੀ ਆ ਜਿਹੜੇ ਦੋਨੇ ਵਸਨੀਕ, ਉਹਨਾਂ ਦਾ ਆਪਸ 'ਚ ਲੜਾਈ ਝਗੜਾ ਹੋਇਆ ਤੇ ਉਸ ਸੰਬੰਧੀ ਸਾਨੂੰ ਜਿਹੜੀ ਇਨਫੋਰਮੇਸ਼ਨ ਆ ਗਈ, ਐਮ ਐਲ ਆਰ ਵੀ ਆ ਗਈਆਂ ਨੇ ਤੇ ਉਸ ਤੇ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਕਿਹੜੀ ਗੱਲ ਤੋਂ ਜਿਹੜਾ ਝਗੜਾ?
ਇਹ ਕੋਈ ਇਹਨਾਂ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੇ ਕੋਈ ਆਪਸੀ ਸੀਗੀ ਕੋਈ ਖਿੱਚੋਤਾਣ ਤੇ ਉਸ ਤੋਂ ਉਸੇ ਕ- ਤਹਿਤ ਜਿਹੜਾ ਇਹਨਾਂ ਦੀ ਇਹ ਲੜਾਈ ਹੋਈ।
ਕਿੰਨੇ ਜਣਿਆਂ ਦੇ ਪਰਚਾ ਹੋਇਆ?
ਇਹ ਅ, ਗੁਰਦੀਪ ਸਿੰਘ ਦੇ ਬਿਆਨਾਂ ਤੇ ਹੀ ਅਜੇ ਐਫ ਆਈ ਆਰ ਦਰਜ ਕੀਤੀ ਹੈ ਤੇ ਜਿਹੜੇ ਉਹਨਾਂ ਨੇ ਜੋ ਨਾਂ ਲਿਖਾਏ ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਦਰਜ ਕੀਤੀ।
ਦੋਸਤੋ, ਪੈਟਰੋਲ ਪੰਪ ਤੇ ਤੇਲ ਪਾਉਣਾ ਤੇ ਫਿਰ ਫਰਾਰ ਹੋ ਜਾਣਾ, ਇਸ ਤਰ੍ਹਾਂ ਦੇ ਮਾਮਲੇ ਪਹਿਲਾਂ ਵੀ ਕਈ ਵਾਰ ਆ ਚੁੱਕੇ ਹਨ, ਪਰ ਹੁਣ ਮਾਮਲਾ ਹੈ ਮੋਹਾਲੀ ਖਰੜ ਖੇਤਰ ਕੇ ਐਫ ਸੀ ਕੋਲ ਦਾ, ਜਿੱਥੇ ਦੋ ਸ਼ਖਸ ਜਿਹੜੇ ਕਿ ਕਾਰ ਵਿੱਚ ਬਹਿ ਕੇ ਸ਼ਰਾਬ ਪੀ ਰਹੇ ਸਨ। ਚਿੱਟੇ ਰੰਗ ਦੀ ਇਹ ਕਾਰ ਸੀ। ਕਾਰ ਵਿੱਚ ਤੇਲ ਟੈਂਕੀ ਫੁੱਲ ਕਰਾਉਂਦੇ ਹਨ, ਉਸ ਤੋਂ ਬਾਅਦ ਪੈਸੇ ਦੇਣ ਲਈ ਆਨਾਕਾਨੀ ਕਰਦੇ ਹਨ। ਕਦੇ ਕਹਿੰਦੇ ਹਨ ਅਸੀਂ ਕੈਸ਼ ਦੇਵਾਂਗੇ, ਕਦੇ ਕਹਿਣਗੇ ਅਸੀਂ ਆਨਲਾਈਨ ਕਰਾਂਗੇ। ਲੇਕਿਨ ਜਦੋਂ ਇਹਨਾਂ ਨੇ ਪੈਸੇ ਨਾ ਦਿੱਤੇ ਤਾਂ ਪੰਪ ਮਾਲਕਾਂ ਨੇ, ਪੰਪ ਦੇ ਕਰਿੰਦਿਆਂ ਨੇ ਕਿਹਾ ਕਿ ਥੱਲੇ ਉਤਰੋ। ਫਿਰ ਕੀ ਸੀ, ਇਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਦੇ ਵਿੱਚ ਤੇਲ ਪਾਉਣ ਵਾਲੀ ਨੋਜ਼ਲ ਵੀ ਉਹ ਟੁੱਟ ਗਈ, ਜਿਸ ਕਾਰਨ ਉਥੋਂ ਦੇ ਖੜੇ ਕਰਿੰਦੇ ਉੱਪਰ ਉਹ ਲੱਗੀ ਤੇ ਉਹ ਜ਼ਖਮੀ ਹੋ ਗਿਆ ਤੇ ਜ਼ਖਮੀ ਹਸਪਤਾਲ ਵਿੱਚ ਉਸ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। ਬਹਰਹਾਲ ਗੱਡੀ ਦਾ ਨੰਬਰ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕਾ ਤੇ ਪੁਲਿਸ ਇਹਨਾਂ ਦੀ ਤੇਜ਼ੀ ਨਾਲ ਭਾਲ ਕਰ ਰਹੀ ਹੈ।
विजय कुमार।
विजय कुमार जी, क्या हुआ जरा?
और कल रात को जैसे दो ल- अ, गाड़ी में अ, लड़के आए, दोनों गाड़ी में आए, उन्होंने बोला कि गाड़ी फुल कर दो। मैं कहा जी ठीक है, फुल कर दो। मैंने उनको पूछ लिया उसी वक्त, मैं कहा जी कैश करोगे, ऑनलाइन करोगे? उन्होंने बोला कि हम कैश करेंगे। मैं कहा ठीक है जी। जैसे उनकी गाड़ी फुल हुई, मैंने उनकी गाड़ी फुल करी। मैं कहा जी पेमेंट। वो उन्होंने शीशा बंद कर रखा था। जैसे उन्होंने शीशा थोड़ा सा नीचे करा तो जैसे उन्होंने बोला कि अ, मैं उन्होंने ए- एकदम मन बदल दिया। उन्होंने बोला कि हम ऑनलाइन करेंगे। मैं कहा जी ठीक है। मैं कहा स्कैनर दे दूँ। स्कैनर दिया उनको, तो उन्होंने फिर एक बार अपने फ़ोन से करना शुरू करा, तो उन्होंने अपने फ़ोन से नहीं करा। दो बार, दूसरी बार दिया मैंने, दूसरी बार भी नहीं करा। तीसरी बार बोला कि मेरे फ़ोन से नहीं हो रहा है, मैं किसी और के फ़ोन से करवाता हूँ। मैं कहा ठीक है जी, अपने दोस्त से करवा दो। मैंने उनको जैसे ही फिर तीसरी चौ तीसरी और चौथी बार स्कैनर दिया तो मेरे को कुछ डाउट लगा उनके ऊपर, क्योंकि वो ड्रिंक कर रहे थे। मेरे को डाउट पड़ा। मैं क्या अपने जो मेरे साथ वाला बंदा था, मैंने उसको अपने पास बुला लिया। मैं कहा तू इधर आ जाओ साथ में। अ, जो परमजीत मेरे साथ काम कर रहे थे, उनको मैंने अपने पास बुला लिया। मैं कहा जी साथ में आ जाओ। मैं कहा पेमेंट नहीं हो रही। जैसे ही मेरे को उन पर शक पड़ा, मैं कहा थोड़ा सा डाउट होने लगा। जैसे ही उन्होंने एकदम से वो मैंने अंकल को इधर खड़े करा, तो उन्होंने फिर अ, उन उन्होंने पेमेंट लेने के लिए बोला उनसे। उन्होंने बोला कि तुम बाहर आ जाओ गाड़ी से। तो उन्होंने एकदम से जैसे उन्होंने बाहर आने के लिए बोला, उन्होंने एकदम से गाड़ी भजा ली और उनकी जो जो नोजल लगी हुई थी गाड़ी के साथ, पाइप लगा था पेट्रोल वाला, तो एकदम से वो उन्होंने झटका मारा गाड़ी से, तो पेट्रोल की पाइप भी साथ में, गाड़ी के साथ में, और उनके जो अ, अंकल थे उनके साथ लिपट के वो भी दीवार के साथ उनकी अ, अ, दीवार के साथ बजे और फिर गाड़ी के साथ और नीचे गिर गए। उनको कंधे और इधर अ, साइड में, साइड फेस में और कमर में और टांग में चोट लगी है। फिर उनको उसी उसी तरीके से एकदम से हॉस्पिटल ले जाना पड़ा।
कितने का पेट्रोल बोला था उन्होंने डालना?
और पेट्रोल उन्होंने फुल बोल रखा था पूरा।
फुल बोला
हाँ जी, फुल होने के बाद उनको मैंने बोला, पूछा, मैं कहा जी कैश।
था। आपने पुलिस को कंप्लेंट की रात को?
पुलिस को नहीं, ए, उस वक्त मेरा जो वर्कर था, हमारे वर्कर था, वो तो अंकल थे साथ में, मैं क्या उनको देखना था, एकदम मैं कर नहीं पाया, मेरे को उतना जानकारी नहीं थी।
सुबह की थी आपने?
फिर मैंने सुबह मैंने अपने रात को ही मैंने मैनेजर को कंफर्म कर दिया था। मैं कहा जी ऐसी ऐसी बात हो गई है, मैं कहा तो आप मेरे को बता दो कि उन्होंने फिर सुबह करके मतलब कंप्लेंट कर दी थी।
ਕੀ ਕਹਿਣਾ ਚਾਹੁੰਦੇ ਹੋ, ਪੈਟਰੋਲ ਪੰਪ ਤੇ ਆਏ ਹੋ ਤੁਸੀਂ?
ਇਹ ਸਰ ਸਾਨੂੰ ਹੁਣੇ ਹੀ ਪਤਾ ਲੱਗਾ ਆ ਤੇ ਅਸੀਂ ਆਏ, ਮੌਕੇ ਤੇ ਪਹੁੰਚੇ ਆ। ਕੋਈ ਰਾਤ ਦਾ ਕੋਈ ਇਹਨਾਂ ਦੇ ਤੇਲ ਪਾਉਣ ਗੱਡੀ ਦੇ ਵਿੱਚ ਕੋਈ ਆਇਆ ਸੀਗਾ ਤੇ ਉਹ ਤੇਲ ਪਵਾ ਕੇ ਤੇ ਉਹ ਗੱਡੀ ਜਦੋਂ ਉਹਨੇ ਭਜਾਈ ਤੇ ਇਹਨਾਂ ਦਾ ਇੱਕ ਕੰਮ ਕਰਨ ਵਾਲਾ ਵਰਕਰ ਸੀਗਾ, ਉਹਦੇ ਸੱਟ ਸੱਟ ਲੱਗੀ ਆ। ਰਾਤ ਇੱਕ ਡੇਢ ਵਜੇ ਦਾ ਕਿਤੇ ਚਾਂਸ ਦੱਸ ਰਹੇ ਹੋਇਆ, ਉਹਨੂੰ ਹਸਪੀਟਲ ਇਹਨਾਂ ਨੇ ਪਹੁੰਚਾਇਆ ਤੇ ਸਾਨੂੰ ਹੁਣ ਪਤਾ ਲੱਗਿਆ ਆ। ਹੁਣ ਇਹ ਇਹਨਾਂ ਨੇ ਕੰਪਲੇਂਟ ਦੇਣ ਵਾਸਤੇ ਉਹ ਜਾ ਰਹੇ ਆ।
ਰਾਤ ਨੂੰ ਕੋਈ ਇਹਨਾਂ ਨੇ ਸ਼ਿਕਾਇਤ ਕੀਤੀ?
ਰਾਤ ਇਹਨਾਂ ਨੇ ਕੋਈ ਕੰਪਲੇਂਟ ਨਹੀਂ ਕਰੀ ਜੀ, ਨਾ ਕੰਟਰੋਲ ਰੂਮ ਤੇ ਕਰੀ ਹੈ ਤੇ ਨਾ ਹੀ ਇੱਧਰ ਹੀ। ਰਾਤ ਇਹਨਾਂ ਨੇ ਕੁਝ ਨਹੀਂ ਕਰਿਆ ਜੀ। ਇਹ ਸਾਨੂੰ ਹੁਣ ਜ਼ਰੂਰ ਪਤਾ ਲੱਗਿਆ ਵੀ ਇਦਾਂ ਦੀ ਕੋਈ ਘਟਨਾ ਵਾਪਰੀ ਆ ਤੇ ਬਾਕੀ ਹੁਣ ਹੁਣ ਇਹ ਸ਼ਿਕਾਇਤ ਦੇਣ ਵਾਸਤੇ ਜਾ ਰਹੇ ਆ ਤੇ ਬਾਕੀ ਦੇਖਦੇ ਆ ਜੀ, ਵੈਰੀਫਾਈ ਕਰ ਰਹੇ ਆ ਦੇਖਦੇ।
ਹੁਣ ਸ਼ਿਕਾਇਤ ਦੇ ਦਿੱਤੀ ਤੁਹਾਨੂੰ ਉਹਨਾਂ ਨੇ? ਸੀਸੀਟੀਵੀ ਕੈਮਰੇ ਦੇ ਦੀ ਫੁਟੇਜ ਉਹਨਾਂ ਨੇ?
ਉਹ ਚੈੱਕ ਕਰ ਲਿਆ ਜੀ, ਉਹ ਗੱਡੀ ਮਤਲਬ ਉਹਦਾ ਨੰਬਰ ਆ ਗਿਆ ਗੱਡੀ ਦਾ ਤੇ ਜਿਉਂ ਹੀ ਇਹ ਕੰਪਲੇਂਟ ਦਿੰਦੇ ਉਸ ਤਰੀਕੇ ਨਾਲ ਆਪਾਂ ਅਗਲੀ ਕਾਰਵਾਈ ਜਿਹੜੀ ਕਰਦੇ ਆ।
ਕੁਦਰਤੀ ਆਫਤਾਂ ਤੋਂ ਬਚਣ ਦੇ ਲਈ ਮੌਕ ਡਰਿਲ ਜ਼ਰੂਰੀ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਮੌਕ ਡਰਿਲ ਕੀਤੀ ਜਾ ਰਹੀ ਹੈ। ਅੱਜ ਜਲੰਧਰ ਕੈਂਟ ਦੇ ਵਿੱਚ ਵੀ ਮੌਕ ਡਰਿਲ ਕੀਤੀ ਗਈ ਅਤੇ ਸਾਰਾ ਕੁਝ ਉਵੇਂ ਹੀ ਕੀਤਾ ਗਿਆ ਜਿਸ ਤਰ੍ਹਾਂ ਇੱਕ ਜੰਗ ਦੇ ਮੈਦਾਨ, ਜੰਗ ਦੇ ਘੁੱਗੂ ਤੋਂ ਬਾਅਦ ਹੁੰਦਾ ਹੈ। ਇਹਨਾਂ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਇਹ ਲੋਕਾਂ ਨੂੰ ਸੁਰੱਖਿਅਤ ਕਰਨਾ ਤੇ ਲੋਕਾਂ ਨੂੰ ਸੁਰੱਖਿਆ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਮੌਕ ਡਰਿਲ ਕੀਤੀ ਜਾ ਰਹੀ ਹੈ। ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।